ਲੁਧਿਆਣਾ ਦੇ ਵਿੱਚ ਜਿੱਥੇ ਦੇਹ ਅੱਡੇ ਉੱਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ, ਜਿਸ ਦੌਰਾਨ ਦੋ ਮਹਿਲਾ ਵਪਾਰੀ ਜਿਨ੍ਹਾਂ ਨੂੰ ਨੌਜਵਾਨਾਂ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ। ਤਾਂ ਵਿਧਾਇਕ ਛੀਨਾ ਜਿਨ੍ਹਾਂ ਦਾ ਇਸ ਤੇ ਕਹਿਣਾ ਹੈ ਕਿ ਤਲਾਬ ਉੱਤੇ ਸਖਤੀ ਕੀਤੀ ਜਾਵੇ। ਦੱਸਦੀ ਕਿ ਆਮ ਆਦਮੀ ਪਾਰਟੀ ਦੀ ਲੁਧਿਆਣਾ ਸਾਊਥ ਤੋਂ ਵਿਧਾਇਕ ਰਜਿੰਦਰਪਾਲ ਕੌਰ ਛੀਨਾ, ਜਿਨ੍ਹਾਂ ਨੇ ਪੁਲਿਸ ਦੇ ਨਾਲ ਮਿਲ ਕੇ ਲੁਧਿਆਣਾ ਦੇ ਮੋਤੀ ਨਗਰ ਦੇ ਵਿੱਚ ਰੇਲਵੇ ਲਾਈਨ ਦੇ ਕੋਲ ਦੇਹ ਵਪਾਰ ਦੇ ਅੱਡੇ ਤੇ ਛਾਪਾ ਮਾਰਿਆ ਤੇ ਛਾਪੇਮਾਰੀ ਸਮੇਂ ਮੌਕੇ ਤੇ ਦੋ ਮਹਿਲਾਵਾਂ ਤੇ ਇੱਕ ਪੁਰਸ਼ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ। ਦਰਅਸਲ ਇੱਥੇ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਵਿਧਾਇਕ ਛੀਨਾ ਦਾ ਕਹਿਣਾ ਹੈ ਕਿ ਇਸ ਉੱਤੇ ਸਖਤ ਕਾਰਵਾਈ ਹੋਵੇਗੀ। ਦਰਅਸਲ ਦੱਸਦੀ ਕਿ ਆਮ ਆਦਮੀ ਪਾਰਟੀ ਦੀ ਲੁਧਿਆਣਾ ਸਾਊਥ ਤੋਂ ਵਿਧਾਇਕ ਨੇ ਰਜਿੰਦਰਪਾਲ ਕੌਰ ਛੀਨਾ, ਜਿਨ੍ਹਾਂ ਪੁਲਿਸ ਦੇ ਨਾਲ ਮਿਲ ਕੇ ਲੁਧਿਆਣਾ ਦੇ ਮੋਤੀ ਨਗਰ ਦੇ ਵਿੱਚ ਰੇਲਵੇ ਲਾਈਨ ਦੇ ਨੇੜੇ ਦੇਹ ਵਪਾਰ ਦੇ ਅੱਡੇ ਤੇ ਛਾਪਾ ਮਾਰਿਆ ਤੇ ਇਸੇ ਦੌਰਾਨ ਦੋ ਮਹਿਲਾਵਾਂ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ।
ਹਾਂਜੀ ਮੈਡਮ ਜੀ, ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਉਪਰਾਲਾ ਵੀ ਲੋਕ ਇੱਥੇ ਬਹੁਤ ਦੁਖੀ ਨੇ, ਜਿਸਮ ਵਪਾਰ ਦਾ ਧੰਦਾ ਸ਼ਰੇਆਮ ਚੱਲਦਾ ਹੈ, ਲਾਈਨਾਂ ਦੇ ਉੱਤੇ ਵੀ ਕੁਝ ਅੱਡੇ ਵੀ ਚੱਲਦੇ ਆ, ਕਿੱਦਾਂ ਦੇਖਿਆ ਗਿਆ ਇਹਨਾਂ ਨੂੰ?
ਦੇਖੋ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਥੇ ਪੰਜ ਵਿਹੜੇ ਨੇ।
ਹੂੰ
ਵਿਹੜਾ ਮਾਲਕਾਂ ਨੇ ਇੱਕ ਅੱਗੇ ਆਪਣਾ ਇੱਕ ਬੰਦਾ ਰੱਖਿਆ ਹੋਇਆ। ਦਿਨ ਵੇਲੇ ਜਿਹੜਾ ਇੱਥੇ ਲੋਕਾਂ ਦੀ ਆਉਣੀ ਜਾਣੀ ਕਾਫੀ ਰਹਿੰਦੀ ਆ। ਮੈਂ ਇੱਥੇ ਅੱਜ ਮੌਕੇ ਤੇ ਪਹੁੰਚੀ ਆ, ਜਿਹਦੇ ਵਿੱਚ ਚਾਰ ਲੇਡੀਜ਼ ਤੇ ਬੰਦੇ ਭੱਜ ਗਏ, ਦੋ ਲੇਡੀਜ਼ ਤੇ ਇੱਕ ਬੰਦਾ ਅਸੀਂ ਫੜ ਲਿਆ। ਮੌਕੇ ਤੇ ਐਸਐਚਓ ਨੂੰ ਬੁਲਾਇਆ, ਏਸੀਪੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਅਰੈਸਟ ਕਰਾਇਆ ਤੇ ਇਹਨਾਂ ਨੂੰ ਆਦੇਸ਼ ਦਿੱਤੇ ਵੀ ਵਿਹੜਾ ਹੁਣੇ ਹੀ ਤੁਸੀਂ ਮਾਲਕ ਨੂੰ ਲਿਆ ਕੇ ਵਿਹੜੇ ਇਹ ਸਾਰੇ ਸੀਲ ਕਰੋਗੇ।
ਹੂੰ ਅੱਛਾ, ਬੇੜੇ ਖਾਲੀ ਕਰਵਾਏ ਜਾਣਗੇ ਜੀ?
ਬਿਲਕੁਲ ਖਾਲੀ ਕਰਵਾਏ ਜਾਣਗੇ ਜੀ, ਵਿਹੜੇ ਇਹ ਸੀਲ ਹੋਣਗੇ।
ਤੇ ਮੈਡਮ ਜੀ, ਉਹਨਾਂ ਨੂੰ ਚੇਤਾਵਨੀ ਕੀ ਹੈ ਜਿਹੜੇ ਹੋਰ ਵੀ ਪਰ- ਅੱਡੇ ਤੇ ਚਲਾ ਰਹੇ ਨੇ ਜਿਸਮ ਵਪਾਰ ਦੇ?
ਦੇਖੋ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੀ ਆ ਵੀ ਇਹ ਧੰਦਾ ਛੱਡ ਕੇ ਕੋਈ ਕੰਮ ਕਾਰ ਕਰਨ ਲੱਗ ਜਾਣ। ਇਹ ਜਿਹੜਾ ਇਸ ਏਰੀਏ 'ਚ ਔਰ ਮੇਰੇ ਹਲਕੇ ਦੇ ਵਿੱਚ ਤਾਂ ਕਮ ਸੇ ਕਮ ਇਹ ਆਪਾਂ ਨਹੀਂ ਚੱਲਣ ਦਿਆਂਗੇ ਜੀ।
ਤੇ ਲੋਕਾਂ ਦੀ ਸ਼ਿਕਾਇਤ ਸੀ ਮੈਡਮ ਤੁਹਾਡੇ ਕੋਲ?
ਇੱਥੇ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਸੀ। ਸ਼ਿਕਾਇਤ ਦੇ ਉੱਤੇ ਐਸਐਚਓ ਮੋਤੀ ਨਗਰ ਨੂੰ ਮੈਂ ਵਾਰ-ਵਾਰ ਕਿਹਾ ਕਿ ਜਿਹੜੇ ਵਿਹੜੇ ਆ, ਵਿਹੜਿਆਂ ਨੂੰ ਚੈੱਕ ਕਰੋ, ਉੱਥੇ ਰਹਿਣ ਵਾਲੇ ਲੋਕਾਂ ਦੀ ਵੈਰੀਫਿਕੇਸ਼ਨ ਕਰੋ। ਲੇਕਿਨ ਉਹਨਾਂ ਦੇ ਨਾਲ ਅੱਜ ਇੱਕ ਸਿਵਲ ਵਰਦੀ ਦੇ ਵਿੱਚ ਆਏ ਸੀ, ਜਿੱਥੇ ਲੋਕਾਂ ਨੇ ਮੈਨੂੰ ਦੱਸਿਆ ਵੀ ਇਹ ਜਿਹੜਾ ਸਿਵਲ ਵਰਦੀ 'ਚ ਤੁਹਾਡੇ ਨਾਲ ਬੰਦਾ ਐਸਐਚਓ ਸਾਹਿਬ ਦੇ ਨਾਲ ਆਇਆ, ਇਹ ਦਿਨੇ ਆਉਂਦਾ ਵਾ ਔਰ ਇਹ ਵਿਹੜਿਆਂ ਤੋਂ ਕਲੈਕਸ਼ਨ ਕਰਕੇ ਲੈ ਕੇ ਜਾਂਦਾ।
ਇਲੈਕਸ਼ਨ ਤੋਂ ਹੀ ਕਾਰਵਾਈ ਉਹਨਾਂ ਦੀ ਮੰਗ ਕਰੋਗੇ ਜਿਹੜੇ ਪੁਲਿਸ ਵਾਲੇ?
ਬਿਲਕੁਲ ਕਾਰਵਾਈ ਹੋਏਗੀ ਜੀ। ਮੇਰੀ ਸੀਪੀ ਸਾਹਿਬ ਨਾਲ ਵੀ ਗੱਲ ਹੋ ਗਈ, ਮੇਰੀ ਜੁਆਇੰਟ ਸੀਪੀ ਸਾਹਿਬ ਨਾਲ ਵੀ ਹੋ ਗਈ, ਏਸੀਪੀ ਸਾਹਿਬ ਨਾਲ ਵੀ ਹੋ ਗਈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਤੇ ਮੈਡਮ ਪੁਲਿਸ ਦੇ ਤੇ ਪੁਲਿਸ ਦੇ ਧਿਆਨ 'ਚ ਕਿਉਂ ਨਹੀਂ? ਸ਼ਰੇਆਮ ਇਹ ਧੰਦੇ ਚੱਲ ਰਹੇ, ਪੁਲਿਸ ਨੂੰ ਪਤਾ ਨਹੀਂ ਵੀ ਇਹ ਕੰਮ ਚੱਲ ਰਿਹਾ?
ਦੇਖੋ, ਜਿਹੜੀ ਚੀਜ਼ ਮੌਕੇ ਤੇ ਫੜੀ ਗਈ, ਮੌਕੇ ਤੇ ਫੜੀ ਗਈ।
ਹਰ ਵੀ ਮੋਬਾਈਲ ਗੱਡੀ ਮੇਰਾ ਹਾਂ ਉੱਪਰ ਉੱਪਰ ਉੱਪਰ।
ਐਸਐਚਓ ਸਾਹਿਬ ਨੂੰ ਬੁਲਾਇਆ ਗਿਆ। ਮੇਰਾ ਫਰਜ਼ ਇਹ ਬਣਦਾ ਮੈਂ ਮੌਕੇ ਤੇ ਇਹਨਾਂ ਤੇ ਕਾਰਵਾਈ ਕਰਾਵਾਂ।
ਠੀਕ ਹੈ। ਅਪੀਲ ਵੀ ਕਰਦੇ ਪਏ ਨੇ ਲੋਕ, ਰੋ ਵੀ ਰਹੇ ਨੇ ਲੋਕ, ਕਹਿੰਦੇ ਵੀ ਅਸੀਂ ਬੜੇ ਪਰੇਸ਼ਾਨ ਆ ਜੀ, ਅਗਰ ਕਹਿੰਦੇ ਆ ਤੇ ਸਾਨੂੰ ਕੁੱਟਦੇ ਨੇ।
ਨਹੀਂ, ਉਹ ਤਾਂ ਹੈ ਹੀ ਇਹਨਾਂ ਦੀ ਗੁੰਡਾਗਰਦੀ। ਅੱਜ ਮੈਨੂੰ ਉੱਤਰ ਕੇ ਕਿਉਂ ਗਰਾਊਂਡ ਤੇ ਆਉਣਾ ਪਿਆ? ਇਹਨਾਂ ਦੀ ਗੁੰਡਾਗਰਦੀ ਵਧੀ ਜਾ ਰਹੀ ਆ। ਜਿਸ ਤਰ੍ਹਾਂ ਇੱਥੇ ਸਾਰੇ ਮਹੱਲਾ ਵਾਸੀਆਂ ਨੇ ਦੱਸਿਆ ਵੀ ਇੱਥੇ ਦੋ ਜਿਹੜੀਆਂ ਬੇੜਾ ਮਾਲਕ ਨੇ, ਅੱਡਾ ਜਿਹੜੀਆਂ ਚਲਾਉਂਦੀਆਂ ਨੇ, ਇੱਕ ਦਾ ਨਾਮ ਬਸੰਤੀ ਹੈ, ਇੱਕ ਦਾ ਨਾਮ ਊਸ਼ਾ ਵਾ। ਲੇਕਿਨ ਅੱਜ ਤੋਂ ਬਾਅਦ ਇਸ ਏਰੀਏ ਦੇ ਵਿੱਚ ਇਹ ਕੰਮ ਨਹੀਂ ਹੋਊਗਾ।
ਤੇ ਮੈਡਮ, ਜਿਹੜੇ ਐਸਐਚਓ ਹੈ ਮੌਕੇ ਤੇ, ਉਹ ਵੀ ਕਹਿੰਦੇ ਇੱਥੋਂ ਭੱਜ ਗਏ ਨੇ ਜਦੋਂ ਨਾਲ ਉਹਨਾਂ ਨੇ ਰੇਡ ਨਹੀਂ ਮਾਰੀ। ਜਿਹੜਾ ਕੰਮ ਪੁਲਿਸ ਦਾ ਕੰਮ ਸੀ, ਉਹ ਤੁਸੀਂ ਆਪ ਖੁਦ ਕਰ ਰਹੇ ਹੋ।
ਐਸਐਚਓ ਨੂੰ ਮੌਕੇ ਤੇ ਬੁਲਾਇਆ ਔਰ ਕਾਰਵਾਈ ਐਸਐਚਓ ਤੇ ਵੀ ਹੋਏਗੀ, ਬਖਸ਼ਿਆ ਕੋਈ ਨਹੀਂ ਜਾਏਗਾ। ਜਿਹਦੀ ਨੱਕ ਹੇਠ ਦੇਖੋ।
ਲੱਗਦਾ ਵੀ ਪੁ- ਲੱਗਦਾ ਵੀ ਪੁਲਿਸ ਨੇ ਆਪ ਹੀ ਇਤਲਾਹ ਦੇਤੀ ਜਿਹੜੇ ਤਾਲੇ ਲੱਗ ਕੇ ਅੱਡਿਆਂ ਨੂੰ।
ਮਾਨ ਸਾਹਿਬ ਦਾ ਮਾਨ ਸਾਹਿਬ ਦਾ ਸਾਫ਼ ਔਰ ਸਪਸ਼ਟ ਜਿਹੜੀ ਗੱਲ ਹੈ ਵੀ ਜਿੱਥੇ ਗਲਤ ਕੰਮ ਹੋਊਗਾ, ਉੱਥੋਂ ਦਾ ਐਸਐਚਓ ਜ਼ਿੰਮੇਵਾਰ ਹੋਊਗਾ। ਇਸ ਵਜ੍ਹਾ ਦੇ ਲਈ ਇਸ ਏਰੀਏ ਦਾ ਐਸਐਚਓ ਬਿਲਕੁਲ ਜ਼ਿੰਮੇਵਾਰ ਆ ਔਰ ਉਹਦੇ ਤੇ ਕਾਰਵਾਈ ਹੋਏਗੀ।
ਲੱਗਦਾ ਵੀ ਪੁਲਿਸ ਨੂੰ ਪੂਰੀ ਨੌਲੇਜ ਹੈ ਵੀ ਫੇਰ ਵੀ ਪੁਲਿਸ ਨੇ ਤਲਾ
ਇਹ ਸਾਰੇ ਦੱਸ ਰਹੇ ਆ ਵੀ ਸਿਵਲ ਵਰਦੀ ਚ ਹੁਣ ਇੱਕ ਘੰਟਾ ਪਹਿਲਾਂ ਆ ਕੇ ਗਏ ਆ।
ਪੁਲਿਸ
ਆ ਦੇਖ ਲਓ, ਇਹਨਾਂ ਨੂੰ ਪੁੱਛ ਲਓ, ਹੁਣੇ ਦੱਸਣਗੇ।
ਲੱਗਦਾ ਵੀ ਪੁਲਿਸ ਨੇ ਇਤਲਾਹ ਦੇਤੀ ਹੈ ਜਿਹੜੇ ਤਾਲੇ ਲੱਗ ਕੇ ਆ।
ਕੋਈ ਗੱਲ ਨਹੀਂ, ਅੱਜ ਤਾਲੇ ਲੱਗ ਗਏ, ਫੇਰ ਆਪਾਂ ਫੇਰ ਆ ਜਾਂਗੇ।
ਠੀਕ ਹੈ ਜੀ। ਹੁਣ ਕਿੰਨੇ ਅੱਡਿਆਂ ਤੇ ਬਰਾਮਦੀ ਹੋਈ ਹੈ ਕੁੜੀਆਂ ਦੀ?
ਇੱਥੇ ਪੰਜ ਅੱਡੇ ਚੱਲਦੇ ਆ, ਜਿਹੜੀ ਚਾਰ ਭੱਜ ਗਈਆਂ ਨੇ ਤੇ ਦੋ ਲੇਡੀਜ਼ ਇੱਕ ਜੈਂਟਸ ਫੜੇ ਗਿਆ।
ਹੂੰ।
ਇਸ ਅੱਡੇ ਤੋਂ ਵੀ ਇਹਨਾਂ ਨੇ ਦਰਵਾਜ਼ਾ ਬੰਦ ਕਰਕੇ ਇਹ ਵੀ ਭੱਜ ਗਏ। ਤਿੰਨ ਜਗ੍ਹਾ ਤੋਂ ਇਹ ਭੱਜ ਚੁੱਕੇ।